ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਆ ਨਵੀਂ ਵੀਡੀਓ ਦੇ ਨਾਲ। ਟਰੈਕਟਰ ਮਹਿੰਦਰਾ ਟਰੈਕਟਰ 585 DI tractor. Model ਦੀ ਗੱਲ ਕਰੀਏ, ਟਰੈਕਟਰ 98 ਮਾਡਲ ਹੈ ਜੀ। ਤਾਂ ਮੇਨ ਗੱਲ ਆ ਕਿ ਟਰੈਕਟਰ ਪੰਜਾਬ ਨੰਬਰ ਆ। ਟਰੈਕਟਰ ਦੇ ਸਾਰੇ ਟਾਇਰ ਨਵੇਂ ਆ। ਅਗਲੇ ਟਾਇਰ ਟਰੈਕਟਰ ਦੇ BKT ਦੇ ਟਾਇਰ ਆ, ਨਵੇਂ ਟਾਇਰ ਟਰੈਕਟਰ ਦੇ। ਪਿਛਲੇ ਟਾਇਰਾਂ ਦੇ ਟਰੈਕਟਰ ਤੇ ਰਬੜ ਚੜੀ ਹੋਈ ਆ। ਡਬਲ ਕਲੱਚ ਟਰੈਕਟਰ ਆ। ਪੈਪ ਵਾਲੀ ਟਰੈਕਟਰ ਦੀ ਛਤਰੀ ਲੱਗੀ ਹੋਈ ਆ। ਮਿਊਜ਼ਿਕ ਸਿਸਟਮ ਲੱਗਿਆ ਹੋਇਆ ਛੋਟਾ। ਟਰੈਕਟਰ ਫੁੱਲ ਸਾਫ ਤੇ ਓਰੀਜਨਲ ਟਰੈਕਟਰ ਆ। ਰੇਟ ਦੀ ਗੱਲ ਕਰੀਏ ਟਰੈਕਟਰ ਦੀ ਤਾਂ 2,25,000 ਟਰੈਕਟਰ ਰੇਟ ਆ, ਬਾਕੀ ਮੌਕੇ ਤੇ ਮਾਣ ਤਾਣ। ਸਕਰੀਨ ਤੇ ਨੰਬਰ ਹੈ 99153509057। ਟਰੈਕਟਰ ਸਾਫ ਬਿਲਕੁਲ ਪਿਆ ਜੀ, ਹੈਵੀ ਬੰਪਰ ਲੱਗਿਆ ਹੋਇਆ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ ਆਪਾਂ। ਵੀਡੀਓ ਦੇਖਣ।